ਫਸਦਾ ਸੀ ਪੌੜੀਆਂ ਵਾਲਾ?
ਹਾਂ, ਦੇ ਛੱਲਿਆ ਦੇ।
ਕਿੱਥੋਂ ਕਿੱਥੋਂ ਫਸਦਾ ਸੀ?
ਇਹ ਆਹ ਦੇ ਸਾਈਡ ਤੋਂ।
ਅੱਛਾ, ਤਾਂ ਕੀ ਕੀਤਾ ਇਹਦਾ?
ਇਹਨੂੰ ਛਿੱਲਿਆ, ਇਹਦਾ ਜਾਣੀ ਰੰਦਾ ਲਾਇਆ, ਆਹ ਕਿੱਲਾਂ ਲਾਤੀਆਂ, ਐ ਉਖੜਿਆ ਜਿਹਾ ਪਿਆ ਤੀ ਇਹ।
ਅੱਛਾ, ਚੱਲ ਇਹ ਗੇਟ ਸਹੀ ਚੱਲਦਾ ਮਤਲਬ।
ਹਾਂ,
ਓਕੇ ਓਕੇ, ਹੋਰ ਉਸ ਤੋਂ ਬਾਅਦ ਤਾਂ ਦੂਜਾ ਕੰਮ ਕੀ ਕੀਤਾ?
ਆ ਜਾ ਹੋਰ ਦੂਜਾ ਕੰਮ।
ਚੱਲ ਆਪਾਂ ਕੰਮਾਂ ਦੀ ਨਾ ਮਾੜੀ ਜਿਹੀ ਉਹ ਬਣਾ ਲਈਏ।
ਹਾਂ, ਆ ਜਾਓ, ਆ ਜਾਓ।
ਆ ਜਾ ਮਾੜਾ ਜਿਹਾ ਸੋਨੀ ਜਲਦੀ।
ਫਿਰ ਦੂਜੇ ਨੰਬਰ ਤੇ ਆਹ ਕਰਤਾ।
ਕੀ?
ਆਹਾ, ਇਹ ਵੀ ਫਸਦਾ ਦੀ ਉਰੇ, ਇਹਦਾ ਵੀ ਨਹੀਂ ਘੁੱਲੇ ਘਾਲੇ ਲੱਗਦੇ ਤੇ ਆਹ ਹੁਣ ਭੱਜ ਕੇ ਲਾ ਦੇ ਦੇਖ।
ਹਾਂ, ਲਾਈ ਇਹਨੂੰ। ਹਾਂ ਹਾਂ, ਓਕੇ। ਇਹ ਇਹ ਰੰਦ ਤਾਂ ਮਤਲਬ।
ਠੀਕ, ਹਾਂ, ਇਹ ਹੋ ਗਿਆ।
ਓਕੇ।
ਆਹ ਸ਼ੀਸ਼ਾ ਤਿੜਕਿਆ ਹੋਇਆ ਸੀਗਾ, ਇਹ ਕੱਢ ਕੇ ਇਹ ਪਾਤਾ।
ਆਓ। ਹਾਂ,
ਆਹ ਟਾਕੀਆਂ ਟੂਕੀਆਂ ਜਿਹੀਆਂ ਹੋ ਗਈਆਂ।
ਇਹਨਾਂ 'ਚ ਮਾੜਾ ਮੋਟਾ ਜਿਹੜਾ ਟਾਕੀਆਂ ਦਾ।
ਹਾਂ, ਮਾੜਾ ਮੋਟਾ ਜਿਹਾ ਸੀ ਜਿਹੜਾ।
ਚੱਲ ਸੀਸਾ ਪੈ ਗਿਆ ਨਵਾਂ।
ਹਾਂ, ਸ਼ੀਸ਼ਾ ਪੈ ਗਿਆ ਤੇ ਚਿਟਕਣੇ ਚਿਟਕਣੇ ਸੈੱਟ ਕਰਤੀਆਂ।
ਓਕੇ, ਫੇਰ ਅਗਲਾ ਤੀਜਾ ਕੰਮ ਕੀ?
ਤੇ ਇਸ ਤੋਂ ਬਾਅਦ ਆਪਾਂ ਆ ਜਾਓ ਇੱਧਰ।
ਹੂੰ
ਇਹ ਆਹ ਵਿੰਡੋਆਂ ਤੀਆਂ, ਇਹਨਾਂ ਦੇ ਗੋਲੇ ਉਖੜੇ ਹੋਏ ਤੇ ਇਹ ਜਾਣੀ ਆ ਦੇਖ ਛਿੱਲ ਕੇ ਆਹ ਗੋਲੇ ਗਲੇ।
ਹੂੰ ਹੂੰ ਹਾਂ, ਮਤਲਬ ਲੱਗਦੀਆਂ ਕਰਤੀਆਂ।
ਹਾਂ, ਇਹ ਤਿੰਨੇ ਇਹ ਵੀ ਐਂ ਲੱਗਦੇ ਕਰਤੇ, ਇਹ ਲੱਗਦੀਆਂ ਨਹੀਂ ਤੀਆਂ।
ਹਾਂ, ਅੱਛਾ, ਪਹਿਲਾਂ ਖੁੱਲੀਆਂ ਸੀ ਇਹ ਹੁਣ।
ਫੇਰ ਆ ਜਾਓ, ਆਹ ਮੋਲਡਿੰਗ ਲਾਤੀ।
ਹੂੰ। ਮੇਨ ਗੇ ਮੇਨ ਗੇਟ ਦੇ। ਹਾਂ ਹਾਂ, ਆਹ ਵੀ ਨਵੀਂ ਲੱਗੀ ਹਨਾ, ਜਾਲੀ ਵੀ ਨਵੀਂ ਲੱਗੀ, ਆ ਵੀ ਨਵੀਂ, ਇਹਦਾ ਜਮਾ ਨਵਾਂ ਬਣ ਗਿਆ ਹੁਣ ਹਨਾ, ਰੰਗ ਕਰਕੇ ਵੈਸੇ ਹੀ ਠੀਕ ਹੋਈ।
ਹਾਂ, ਠੀਕ ਹੈ। ਆਹ ਜਾਲੀ ਪੈ ਗਈ, ਇਹ ਨਵੇਂ ਲਾਤੇ ਮੈਂ ਹੋਰ। ਹਾਂ, ਆਹ ਦੇਖੋ, ਆਹ ਹੈ ਨਹੀਂ ਤੇਗੇ, ਆਹ ਹੈ ਨਹੀਂ ਤੇ ਆਹ ਦੇਖੋ, ਆਹ ਨਵੇਂ ਲੱਗ ਗਏ
ਹੂੰ ਹਾਂ, ਓਕੇ, ਆਹ ਵਧੀਆ ਕਰਤਾ। ਹਾਂ ਚੱਲ ਠੀਕ ਆ।
ਹੈਂ।
ਇਹ ਤੋਂ ਬਾਅਦ ਹੋਰ ਕੀ ਕੀਤਾ ਸੀ?
ਇਸ ਤੋਂ ਬਾਅਦ ਆਹ ਗੇਟ ਥੱਲੇ ਘਸਦਾ ਤੀ, ਹੈਂਡਲ ਨਹੀਂ ਹੈਗਾ ਤੀਗਾ, ਆਹ ਲੱਗਦੇ ਨਹੀਂ ਤੇ ਇਹ ਵੀ।
ਹੂੰ। ਆਹ ਆਹ ਕਿਵੇਂ ਵਿੰਗਾ ਜਿਹਾ ਪਿਆ, ਇਹਨੂੰ ਸੈੱਟ ਕਰ ਦੀ ਹਨਾ, ਆਹ ਜਿਹੜਾ ਕੁੰਡਾ ਗਾ।
ਇਹਦਾ ਕਿਹੜਾ ਓਕੇ ਆ ਇਹ? ਉਹ ਨਹੀਂ, ਇਹ ਅੱਛਾ ਐਦਾਂ ਠੀਕ ਆ।
ਉਹ ਨਾ, ਚੱਲ ਪਹਿਲਾਂ ਕੰਮ ਗਿਣਾ ਦੇ, ਬਾਅਦ ਚ ਕਰਦੀ। ਹਾਂ।
ਹਾਂ, ਇਹ ਹੋ ਗਿਆ।
ਹੂੰ
ਤੇ ਇਦੋਂ ਬਾਅਦ ਵੀਰ ਆਹ ਦੇਖੋ, ਆਹ ਪੀਸ ਹੈ ਨਹੀਂ ਤੀਗਾ ਤੇ ਹਾਂ, ਇਹ ਤਾਂ ਪਲਾਸਟਰ ਹੋ।
ਹੂੰ ਹੂੰ ਹਾਂ, ਸੋਨੀ ਇੱਥੇ ਪਲਾਸਟਰ ਹੋ ਜਾਊਗਾ ਹਨਾ। ਓਕੇ ਓਕੇ।
ਇਹ ਆਹ ਗਲਿਆ ਹੋਇਆ ਤੀ, ਕੱਢਤਾ। ਆਹ ਵੀ ਗਲਿਆ ਹੋਇਆ ਤੀ, ਆਹ ਦੇਖੋ, ਇੱਧਰੋਂ ਪਤਾ ਲੱਗਦਾ।
ਹੂੰ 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 ਓਕੇ।
ਇਹ ਆਹ ਦੇਖ, ਇੱਥੇ ਡੱਬ ਲਾਤੀ ਸਮਝ ਲਓ। ਆਹ ਟਾਕੀਆਂ ਆਹ ਲੱਗਦੀਆਂ ਨਹੀਂ ਤੇ ਹੁਣ ਮੇਰੇ ਖੜਾਈਆਂ ਹੋਈਆਂ ਨੇ ਜਾਣੀ ਮਤਲਬ।
ਹੂੰ। ਅੱਛਾ ਅੱਛਾ, ਆਹ ਰੰਦਾ ਲਾ ਕੇ ਸਮਝ ਗਿਆ, ਜਿੰਨੀ ਕੁ ਫਲਾਵਟ ਜੀ ਹੋਈ ਹੋਈ ਤੀ।
ਆਹ ਦੇਖੋ ਛਿੱਲ ਕੇ ਸਾਰੇ ਆ ਵੀ, ਹਾਂ, ਆ ਵੀ ਹੋ ਗਿਆ, ਆ ਵੀ, ਆ ਵੀ ਹੋ ਗਈ, ਆ ਵੀ ਹੋ ਗਈ, ਇਹ ਕੰਪਲੀਟ ਹੋ ਗਈਆਂ।
ਹੂੰ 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 ਓਕੇ।
ਉਹ ਇੱਧਰ ਆ ਜਾਓ, ਇਹ ਆ ਦੇਖੋ, ਜਾਲੀਆਂ ਦੋਨੇ ਨਵੀਆਂ ਤੇ ਆਹ ਆ ਮੈਂ ਆਪਦੇ ਲਵੋਂ ਹੀ ਲਾਤੇ।
ਹਾਂ,
ਠੀਕ ਹੈ।
ਓਕੇ ਓਕੇ ਓਕੇ।
ਆ ਆ ਇਧਰੋਂ ਗਾਜ ਗੋਜ ਖਿੰਡੇ ਪਏ ਤੇ ਇਹ ਹੋ ਗਿਆ।
ਹੂੰ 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 ਹੂੰ।
ਆਹ ਮੋਲਡਿੰਗ ਲੱਗ ਗਈ, ਆਹ ਲੱਗ ਗਈ, ਇਹ ਕੰਮ ਹੋ ਗਿਆ। ਤੇ ਇਧਰਲਾ ਤਾਂ ਮਾੜਾ ਮੋਟਾ ਹੀ ਸੀਗਾ ਇਹ ਲੋਟ, ਇਹਦਾ ਨਹੀਂ ਕੁਛ ਕਰਿਆ ਜਾਣੀ, ਇਹ ਤਾਂ ਮਾੜਾ ਮੋਟੀ ਠੋਰ,
ਇਹਦਾ ਕੀ ਕੀਤਾ ਸੀਗਾ ਮੇਨ ਇਹਦਾ ਰਾਜੂ ਨਹੀਂ, ਇਹਦਾ ਕੋਈ ਹੈ ਹੀ ਨਹੀਂ ਕੰਮ ਨਹੀਂ ਹੋਣ ਵਾਲਾ।
ਇਹਦਾ ਇੰਨਾ ਨਹੀਂ ਸੀਗਾ, ਥੋੜਾ ਹੀ ਸੀ।
ਓਕੇ, ਚਲੋ।
ਹਾਂ, ਇਹ ਚੀਜ਼ ਹੋ ਗਈ।
ਓਕੇ।
ਇਹ ਜਾਣੀ ਮਤਲਬ ਮੇਰੇ ਕਹਿੰਦੇ ਉਰੇ ਤੱਕ ਕੰਮ ਹੋ ਚੁੱਕਿਆ।
ਹੂੰ ਓਕੇ, ਬਸ ਇੰਨੀ ਹੋਇਆ ਸੀ।
ਹਾਂ ਹਾਂ, ਇੱਕ ਉਹ ਅੰਦਰਲੇ ਗੇਟ, ਉਹਦਾ ਘੱਲੇ ਨਹੀਂ ਲੱਗਦੇ ਤੇ ਪਰਾਂ ਵਾਲੇ ਗੇਟ ਤੇ ਉਹਦੇ।
ਉਹ ਤਾਂ ਉਹੀ ਠੀਕ ਕਰਤੇ।
ਹਾਂ।
Okay okay.